ਸਵਾਗਤ ਹੈ ਜੀ ਤੁਹਾਡਾ ਰਿਆੜ ਫੂਡ ਚੈਨਲ ਤੇ, YouTube ਤੇ ਸਭ ਦਾ। ਇਹ ਜੀ ਆਪਾਂ ਅੱਜ ਇੱਕ ਵੀਡੀਓ ਬਣਾਵਾਂਗੇ ਬਰਫੀ ਦੇ ਉੱਤੇ। ਬਰਫੀ ਬਣਾਵਾਂਗੇ, ਬਾਜ਼ਾਰ 'ਚੋਂ ਸਾਨੂੰ ਕੁਛ ਨਹੀਂ ਮੰਗਾਉਣਾ ਪਏਗਾ, ਸਾਰਾ ਘਰੇ ਰਸੋਈ ਦੇ ਅੰਦਰ ਜੋ ਸਮਾਨ ਹੁੰਦਾ ਨਾ, ਉਹਦੀ ਬਰਫੀ ਬਣਾਵਾਂਗੇ। ਤੇ ਦੇਖਿਓ, ਬਹੁਤ ਹੀ ਪਿਆਰੀ ਤੇ ਬਹੁਤ ਹੀ ਵਧੀਆ ਬਰਫੀ ਜਿਹੜੀ ਆ ਆਪਾਂ ਤਿਆਰ ਕਰਾਂਗੇ। ਬਰਫੀ ਵਾਸਤੇ ਅਸੀਂ ਨਾ ਦੋ ਚਮਚੇ ਘਿਓ ਲਿਆ ਏ। ਆਹ ਦੇਖੋ, ਇਹ ਦੇਸੀ ਘਿਓ ਵੀ ਆਪਾਂ ਘਰ ਦਾ ਹੀ ਬਣਾਇਆ ਹੋਇਆ। ਵੇਖੋ ਕਿੰਨਾ ਸੋਹਣਾ ਕਲਰ ਹੈ ਇਹਦਾ। ਆਹ ਦੇਖੋ, ਇਹ ਵੀ ਮੈਂ ਖੁਦ ਆਪ ਆਪਣੇ ਹੱਥੀਂ ਬਣਾਇਆ। ਤੇ ਇਹ ਜਿਹੜਾ ਘਿਓ ਆ ਨਾ, ਇਹਨੂੰ ਥੋੜ੍ਹਾ ਜਿਹਾ ਪਿਘਲਾ ਲਵਾਂਗੇ। ਇਹਨੂੰ ਥੋੜ੍ਹਾ ਗਰਮ ਹੋਣ ਤੱਕ ਆਪਾਂ ਰੁਕਾਂਗੇ। ਤੇ ਇਹਦੇ ਵਿੱਚ ਨਾ ਪਹਿਲਾਂ ਸਭ ਤੋਂ ਅਸੀਂ ਇਹ ਅੱਧੀ ਕੌਲੀ ਵੇਸਣ ਦੀ ਲਈ ਆ। ਵੇਖੋ, ਅੱਧੀ ਕੌਲੀ ਆ ਵੇਸਣ ਦੀ, ਜਿਹਨੂੰ ਛਾਣ ਬਣਾ ਕੇ ਵੇਸਣ ਨੂੰ ਮੈਂ ਤੇ ਵਧੀਆ ਤਰ੍ਹਾਂ ਕਰ ਲਿਆ ਸੀ, ਕੌਲੀ ਦੇ ਵਿੱਚ ਭਰ ਲਿਆ ਸੀ। ਹੁਣ ਮੈਂ ਇਹਨੂੰ ਨਾ ਥੋੜ੍ਹਾ ਥੋੜ੍ਹਾ ਹਿਲਾਵਾਂਗੀ। ਵੇਸਣ ਨੂੰ ਮੈਂ ਇੰਨਾ ਕੁ ਭੁੰਨਣਾ ਵਾ ਕਿ ਇਹਦਾ ਰੰਗ ਨਾ ਖਰਾਬ ਹੋਵੇ, ਕਲਰ ਨਾ ਖਰਾਬ ਹੋਵੇ, ਬਸ ਜ਼ਿਆਦਾ ਇਹਨੂੰ ਭੁੰਨਣਾ ਨਹੀਂ ਹੈ, ਇਹਦਾ ਕੱਚਾਪਨ ਦੂਰ ਕਰਨਾ ਸਿਰਫ। ਜਿਹੜਾ ਕੱਚਾਪਨ ਇਹਦਾ ਸਮੈਲ ਹੁੰਦੀ ਕੱਚੇ ਚਣਿਆਂ ਚੁਣਿਆਂ ਦੀ, ਉਹ ਨਹੀਂ ਆਉਣੀ ਚਾਹੀਦੀ, ਚਣਿਆਂ ਦੀ ਸਮੈਲ ਨਹੀਂ ਆਉਣੀ ਚਾਹੀਦੀ, ਬਸ ਇੰਨਾ ਕੁ ਇਹਨੂੰ ਆਪਾਂ ਗਰਮ ਕਰਨਾ। ਤੇ ਆਹ ਵੇਖੋ, ਹੁਣ ਅਸੀਂ ਇਹਦੇ ਵਿੱਚ ਇੱਕ ਕੌਲੀ ਸੂਜੀ ਦੀ ਪਾ ਦੇਵਾਂਗੇ। ਉਹਦਾ ਕਲਰ ਨਹੀਂ ਨਾ ਖਰਾਬ ਹੋਇਆ, ਉਹ ਦੇਖੋ ਕਿੰਨਾ ਸੋਹਣਾ ਰਿਹਾ ਵੇਸਣ। ਤੇ ਹੁਣ ਮੈਂ ਕੱਚੀ ਸੂਜੀ ਪਾਤੀ ਆ ਵਿੱਚ, ਬਰੀਕ ਵਾਲੀ ਸੂਜੀ ਪਾਈ ਆ ਮੈਂ। ਤੇ ਹੁਣ ਮੈਂ ਇਹ ਜਿਹੜੀ ਆ ਇੱਦਾਂ ਹੀ ਇਹਨਾਂ ਨੂੰ ਥੋੜ੍ਹਾ ਜਿਹਾ ਬਸ ਭੁੰਨਾਂਗੀ ਇਹਨਾਂ ਨੂੰ, ਯਾਨੀ ਕਿ ਸੂਜੀ ਵੀ ਜਿਹੜੀ ਹੈ ਨਾ, ਇਹਨੂੰ ਵੀ ਮੈਂ ਇਹਦਾ ਕਲਰ ਖਰਾਬ ਨਹੀਂ ਹੋਣ ਦਿਆਂਗੀ। ਆਹ ਕੌਲੀ ਮੈਂ ਖੰਡ ਦੀ ਲਈ ਆ, ਚੀਨੀ ਦੀ, ਤੇ ਤੁਹਾਨੂੰ ਇੰਨਾ ਪਤਾ ਵੀ ਇਹ ਤਿੰਨ ਹਿੱਸੇ ਹੀ ਕੌਲੀ ਦੇ। ਇੰਨਾ ਕੁ ਪਾਣੀ ਪਾਵਾਂਗੀ ਮੈਂ, ਜ਼ਿਆਦਾ ਪਾਣੀ ਨਹੀਂ ਪਾਵਾਂਗੀ ਇਹਦੇ ਵਿੱਚ, ਇਹ ਚਾਹਣੀ ਬਣਾਉਂਗੀ ਮੈਂ। ਅੱਧੀ ਕੌਲੀ ਪਾਣੀ ਦੀ ਲਈ ਆ ਤੇ ਇੱਕ ਕੌਲੀ ਤੋਂ ਥੋੜ੍ਹਾ ਜਿਹਾ ਘੱਟ ਮੈਂ ਖੰਡ ਲਈ ਆ। ਉਸੇ ਕੌਲੀ ਦਾ ਨਾਪ ਹੈ ਜਿਹਦੇ ਨਾਲ ਮੈਂ ਸੂਜੀ ਤੇ ਵੇਸਣ ਪਾਇਆ ਆ। ਚਾਰ ਪੰਜ ਇਲਾਇਚੀਆਂ ਦੇ ਦਾਣੇ ਵੀ ਕੱਢ ਲਵਾਂਗੀ ਮੈਂ, ਇਹ ਵੀ ਪਾ ਦੇਵਾਂਗੀ ਨਾਲ, ਕਿਉਂਕਿ ਮੈਂ ਇਕੱਲੀ ਵੀਡੀਓ ਬਣਾ ਰਹੀ ਹਾਂ ਤੇ ਮੇਰੇ ਨਾਲ ਕੋਈ ਹੈਲਪ ਨਹੀਂ ਅੱਜ ਹੈਗੀ, ਤੇ ਇਸ ਕਰਕੇ ਮੈਂ ਜਿਹੜੇ ਆ ਇਲਾਇਚੀਆਂ ਦੇ ਦਾਣੇ ਦੂਣੇ ਇਹ ਮੈਂ ਆਪੇ ਹੀ ਕੱਢਣੇ ਨੇ, ਆਪੇ ਹੀ ਮੈਂ ਬਣਾਉਣੇ ਨੇ। ਇਸ ਕਰਕੇ ਮੈਂ ਤੁਹਾਨੂੰ ਦੱਸ ਰਹੀ ਹਾਂ ਨਾਲ ਨਾਲ ਜੋ ਮੈਂ ਪਾਉਣਾ ਹੈ। ਇਹ ਮੇਰੀ ਸੂਜੀ ਭੁੱਜ ਗਈ ਆ ਤੇ ਮੈਂ ਤਾਜ਼ੀ ਮਲਾਈ ਪਾਤੀ ਆ ਅੱਧੀ ਕੌਲੀ। ਇਹ ਸੂਜੀ ਨੂੰ ਮੈਂ ਜ਼ਿਆਦਾ ਨਹੀਂ ਭੁੰਨਣਾ ਸੀ, ਇਹਦਾ ਮੈਂ ਰੰਗ ਹੀ ਚੇਂਜ ਕਰਨਾ ਤੇ ਇਹਨੂੰ ਮੈਂ ਸਿਰਫ ਕੱਚਾਪਨ ਦੂਰ ਕਰਦੀ ਪਈ ਆ ਇਹਨਾਂ ਦਾ। ਤੇ ਦੇਖੋ ਕਲਰ ਕਿੱਡਾ ਸੋਹਣਾ ਆ ਰਿਹਾ ਤੇ ਮਠਿਆਈ ਇੰਨੀ ਵਧੀਆ ਬਣਨੀ ਆ। ਰੱਖੜੀਆਂ ਦਾ ਤਿਉਹਾਰ ਆਇਆ ਵੈ ਤੇ ਡੱਬੇ ਭਰ ਭਰ ਕੇ ਇੱਦਾਂ ਦੇ ਘਰ ਬਣਾ ਕੇ ਤੇ ਡੱਬੇ ਭਰ ਭਰ ਕੇ ਤੇ ਫਿਰ ਜਿਹੜਾ ਰੱਖੜੀ ਮਨਾਓ, ਇੱਦਾਂ ਦੀ ਇਹ ਚੀਜ਼ ਬਣਾਓ, ਤੁਸੀਂ ਘਰੇ ਹੀ ਬਣਾ ਸਕਦੇ ਹੋ। ਤੇ ਆਹ ਦੇਖੋ ਕਿੰਨੀ ਵਧੀਆ, ਤੇ ਜਿਹੜੇ ਮਿੱਠਾ ਖਾਣ ਦੇ ਸ਼ੌਕੀਨ ਆ ਉਹਨਾਂ ਲਈ ਤੇ ਬਹੁਤਾ ਹੀ ਵਧੀਆ ਨਾ ਇਹ। ਮਹੀਨਾ ਡੇਢ ਮਹੀਨਾ ਇਹ ਖਰਾਬ ਨਹੀਂ ਹੁੰਦੀ ਇਹ।
ਇਹ ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਹੁਣ ਕੇਸਰ ਦੇ ਧਾਗੇ ਪਾ ਦੇਵਾਂਗੇ। ਇਹ ਗੈਸ ਇੰਨਾ ਤੇਜ਼ ਨਹੀਂ ਕੀਤਾ ਥੱਲੇ, ਬਹੁਤ ਘੱਟ ਗੈਸ ਆ। ਇਹ ਮੈਂ ਕੇਸਰ ਦੇ ਧਾਗੇ ਥੋੜ੍ਹੇ ਜਿਹੇ ਪਾ ਦਾਂਗੀ ਮੈਂ, ਬਸ ਇੰਨਾ ਹੀ ਬਹੁਤ ਹੈ। ਅਤੇ ਇਹ ਗੈਸ ਮੈਂ ਬਹੁਤ ਘੱਟ ਕੀਤਾ ਥੱਲੇ, ਕਿਉਂਕਿ ਮੈਂ ਸੂਜੀ ਜਿਹੜੀ ਹੈ ਨਾ, ਇਹਨੂੰ ਜ਼ਿਆਦਾ ਸੇਕ ਨਹੀਂ ਲੱਗਣ ਦੇਣਾ, ਕਲਰ ਇਹਦਾ ਦੇਖਣਾ। ਆਹ ਮੈਂ ਕੋਕੋਨਟ ਦਾ ਬੂਰਾ ਪਾ ਦਿੱਤਾ ਏ। ਇਹ ਕੋਕੋਨਟ ਦਾ ਬੂਰਾ ਜਿਹੜਾ ਹੈ ਨਾ, ਇਹ ਬਹੁਤ ਹੀ ਵਧੀਆ ਬਰਫੀ ਨੂੰ ਬਣਾਉਂਦਾ ਏ। ਇਹਦਾ ਟੇਸਟ ਹੀ ਅਲੱਗ ਹੁੰਦਾ ਹੈ ਅਤੇ ਬਰਫੀ ਇੰਨੀ ਵਧੀਆ ਬਣਦੀ ਆ ਵੀ ਇਹ ਖੋਏ ਵਾਲੀ ਬਰਫੀ ਨੂੰ ਵੀ ਪਿੱਛੇ ਕਰੂਗੀ ਇਹ। ਅਤੇ ਤੁਸੀਂ ਇਹ ਦੇਖਿਓ ਵੀ ਇਹ ਕਿੱਦਾਂ ਬਣਦੀ ਅੱਜ ਕਾਜੂਆਂ ਵਾਲੀ ਅਤੇ ਬਦਾਮਾਂ ਵਾਲੀ ਬਰਫੀ। ਇਹ ਦੇਖਿਓ ਅਤੇ ਤੁਸੀਂ ਵੀ ਬਣਾ ਕੇ ਜ਼ਰੂਰ ਖਾਇਓ। ਇਹ ਰੈਸਪੀ ਬਹੁਤ ਵਧੀਆ ਵਾ ਅਤੇ ਇਹਨੂੰ ਮੌਕਾ ਜ਼ਰੂਰ ਦਿਓ। ਰੱਖੜੀਆਂ ਦਾ ਤਿਉਹਾਰ ਆਇਆ ਏ ਅਤੇ ਤੁਸੀਂ ਵੀ ਬਣਾਇਓ। ਤਿਉਹਾਰਾਂ ਦੇ ਉੱਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਘਰ ਦੀਆਂ ਬਣਾਈਆਂ ਬਹੁਤ ਪਿਆਰੀਆਂ ਲੱਗਦੀਆਂ, ਬਹੁਤ ਵਧੀਆ ਲੱਗਦੀਆਂ। ਹੁਣ ਆਪਾਂ ਥੋੜ੍ਹਾ ਜਿਹਾ ਦੁੱਧ ਪਾ ਦੇਵਾਂਗੇ। ਦੁੱਧ ਪਾਵਾਂਗੇ ਵਿੱਚ ਤਾਂ ਥੋੜ੍ਹਾ ਜਿਹਾ ਇਹਨੂੰ ਮਿਕਸ ਕਰੀ ਜਾਵਾਂਗੇ। ਬਸ ਇੰਨਾ ਹੀ ਦੁੱਧ ਪਾ ਕੇ ਨਾ ਮਿਕਸ ਕਰ ਦੇਵਾਂਗੇ ਇਹਨੂੰ ਅਸੀਂ। ਤੁਸੀਂ ਇੱਕ ਚੀਜ਼ ਦੇਖ ਸਕਦੇ ਹੋ ਕਿ ਕਲਰ ਦੇਖੋ ਉੱਦਾਂ ਦਾ ਉੱਦਾਂ ਹੀ ਆ। ਕਲਰ ਬਿਲਕੁਲ ਵੀ ਜਿਹੜਾ ਸੂਜੀ ਦਾ ਅਤੇ ਵੇਸਣ ਦਾ ਮਾੜਾ ਜਿਹਾ ਵੀ ਖਰਾਬ ਨਹੀਂ ਹੋਇਆ ਮੈਂ, ਕਿਉਂਕਿ ਇਹ ਜਿਹੜਾ ਆ ਇਹ ਨਾ ਬਹੁਤ ਘੱਟ ਗੈਸ ਦੇ ਉੱਤੇ ਇਹ ਭੁੱਜਣ ਡਿਆ ਆ, ਇਸ ਕਰਕੇ ਇਹਦਾ ਜਿਹੜਾ ਕਲਰ ਆ ਬਹੁਤ ਵਧੀਆ। ਅਤੇ ਆਹ ਚਾਹਣੀ ਆ ਗਈ ਆ। ਚਾਹਣੀ ਦੇ ਵਿੱਚ ਇਲਾਇਚੀਆਂ ਦੇ ਦਾਣੇ ਪਾ ਤੇ ਆ, ਥੋੜ੍ਹਾ ਜਿਹਾ ਫੂਡ ਕਲਰ ਪਾ ਤਾ ਜਰਾ ਜਿਹਾ। ਅਤੇ ਆਹ ਦੇਖੋ, ਇੱਕ ਤਾਰ ਦੀ ਚਾਹਣੀ ਆ, ਠੰਡੀ ਹੋ ਗਈ ਆ। ਆਹ ਦੇਖੋ, ਕਿਉਂਕਿ ਵੀਡੀਓ ਅਸੀਂ ਬਣਾਉਂਦੇ ਜ਼ਰੂਰ ਆ, ਪਰ ਥੋੜ੍ਹਾ ਵਿੱਚੋਂ ਮਤਲਬ ਜਿਹੜੀ ਆ ਥੋੜ੍ਹਾ ਬੰਦ ਕਰਕੇ ਬਣਾਉਂਦੇ ਆ, ਉਸ ਹਿਸਾਬ ਨਾਲ ਫਿਰ ਚੀਜ਼ ਬਣਾ ਲਈਦੀ ਹੈ। ਇਹ ਹੁਣ ਅਸੀਂ ਨਾ ਚਾਹਣੀ ਜਿਹੜੀ ਆ ਇਹ ਪਾ ਦੇਵਾਂਗੇ। ਮਤਲਬ ਚਾਹਣੀ ਨੂੰ ਟਾਈਮ ਮਿਲ ਗਿਆ ਥੋੜ੍ਹਾ ਜਿਹਾ। ਇਕੱਲੇ ਹੋਣ ਦਾ ਕਾਰਨ ਇਹ ਹੀ ਹੁੰਦਾ ਕਿ ਮੈਂ ਮਤਲਬ ਥੋੜ੍ਹਾ ਜਿਹਾ ਬਹੁਤ ਹੀ ਕਰਨਾ ਹੁੰਦਾ ਕੰਮ, ਅਤੇ ਇਸ ਤਰ੍ਹਾਂ ਜਿਹੜਾ ਆ ਬਣ ਜਾਂਦੀ ਹੈ ਚੀਜ਼ ਬਹੁਤ ਵਧੀਆ। ਅਤੇ ਆਹ ਦੇਖੋ, ਆਪਾਂ ਹੁਣ ਇਹਨੂੰ ਇੰਨਾ ਕੁ ਭੁੰਨਾਂਗੇ ਨਾ ਜਦ ਤੱਕ ਇਹ ਜਿਹੜਾ ਸੂਜੀ ਅਤੇ ਉਹ ਆਪਣਾ ਵੇਸਣ ਆ ਇਹ ਫੁੱਲ ਨਹੀਂ ਜਾਂਦਾ। ਇਹਨੂੰ ਬਸ ਭੁੰਨੀ ਜਾਣਾ। ਇਹਦੀਆਂ ਆਹ ਜਿਹੜੀਆਂ ਵਿੱਚ ਗਿਲਟੀਆਂ ਜਿਹੀਆਂ ਆ, ਇਹ ਸਭ ਇਹਦੀਆਂ ਜਿਹੜੀਆਂ ਢੇਲੀਆਂ ਜਿਹੀਆਂ ਸਾਰੀਆਂ ਫੇਹ ਦੇਣੀਆਂ ਇਸ ਤਰ੍ਹਾਂ, ਆਹ ਜਿਸ ਤਰ੍ਹਾਂ ਮੈਂ ਲੱਗੀ ਹੋਈ ਹਾਂ। ਇੱਕਦਮ ਇਹਨੂੰ ਵਧੀਆ ਫਸਟ ਕਲਾਸ ਬਣਾ ਦੇਣਾ, ਮਿਕਸ ਕਰੀ ਜਾਣਾ, ਕਰੀ ਜਾਣਾ ਬਸ ਇੱਦਾਂ। ਦੇਖੋ ਕਿੰਨਾ ਸੋਹਣਾ ਹੋ ਰਿਹਾ ਇਹ, ਤੇਲ ਛੱਡੀ ਜਾ ਰਿਹਾ ਏ, ਨਾਲ ਨਾਲ ਭੁੱਜੀ ਜਾ ਰਿਹਾ ਇਹ। ਅਤੇ ਚਾਹਣੀ ਸਾਨੂੰ ਇੰਨੀ ਕੁ ਚਾਹੀਦੀ ਸੀ, ਜਿੰਨੀ ਮੈਂ ਤੁਹਾਨੂੰ ਦੱਸੀ ਸੀ ਓਨੇ ਦੀ ਬਣਾਈ, ਇੱਕ ਤਾਰ ਦੀ ਚਾਹਣੀ ਬਣਾਈ ਆ। ਇੱਕ ਤਾਰ ਦੀ ਚਾਹਣੀ ਹੁੰਦੀ ਆ ਇਹਦੇ 'ਚ, ਇਹਤੋਂ ਘੱਟ ਚੱਲਦੀ ਨਹੀਂ ਆ।
ਇਹ ਦੇਖੋ, ਹੁਣ ਸੂਜੀ ਕਿੰਨੀ ਫੁੱਲ ਰਹੀ ਹੈ ਆਪਣੇ ਆਪ ਹੀ। ਦੇਖੋ ਤੁਸੀਂ, ਕਿੰਨੀ ਸੋਹਣੀ ਹੋ ਰਹੀ ਹੈ। ਮਠਿਆਈ ਇੰਨੀ ਸਵਾਦ ਬਣਨੀ ਆ ਵੀ ਖਾਣ ਵਾਲੇ ਦੁਬਾਰਾ ਦੁਬਾਰਾ ਮੰਗਣਗੇ ਕਿ ਵਾਕਈ ਕੋਈ ਚੀਜ਼ ਬਣਾਈ ਸੀ। ਬਸ ਇਹਨੂੰ ਇੱਦਾਂ ਹੀ ਅਸੀਂ ਕਰੀ ਜਾਣਾ, ਬਸ ਇਹਨੂੰ ਇੱਦਾਂ ਹੀ ਭੁੰਨੀ ਜਾਣਾ, ਇਹਨੂੰ ਥੱਲੇ ਨਹੀਂ ਲੱਗਣ ਦੇਣਾ, ਬਸ ਇਹਨੂੰ ਫਰਾਈ ਪੀਨ ਦੇ ਥੱਲੇ ਨਹੀਂ ਲੱਗਣ ਦੇਣਾ ਇਹਨੂੰ ਕਿਸੇ ਤਰ੍ਹਾਂ। ਇਹ ਤਿਉਹਾਰਾਂ ਦੇ ਉੱਤੇ ਬਣਦੀਆਂ ਇਹੋ ਜਿਹੀਆਂ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਨੇ। ਰਿਆੜ ਫੂਡ ਚੈਨਲ ਆ ਜੀ ਸਾਡਾ YouTube 'ਤੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ ਜੀ। ਇਹ ਮੇਰੇ ਆ ਜਿਹੜਾ ਵੇਸਣ ਅਤੇ ਸੂਜੀ ਆ, ਇਹ ਭੁੱਜ ਗਈ ਹੈ, ਜਿੰਨੀ ਮੈਨੂੰ ਚਾਹੀਦੀ ਸੀ ਓਨੀ ਮੈਂ ਇਹਨੂੰ ਭੁੰਨ ਲਿਆ ਏ। ਹੁਣ ਮੈਂ ਪਰਾਤ ਦੇ ਵਿੱਚ ਪਾਵਾਂਗੀ ਇਹ ਮਠਿਆਈ ਨੂੰ। ਹੁਣ ਮੈਂ ਇਹਨੂੰ ਗਰੀਸ ਕਰਾਂਗੀ ਥੋੜ੍ਹੀ ਤੇਲ ਦੀ, ਰਿਫੈਂਡ ਤੇਲ ਨਾਲ ਮੈਂ ਇਹਨੂੰ ਜਿਹੜਾ ਗਰੀਸ ਕੀਤਾ ਏ ਪਰਾਤ ਨੂੰ। ਤਾਂ ਹੁਣ ਮੈਂ ਇਹਦੇ ਵਿੱਚ ਪਲਟ ਦੇਵਾਂਗੀ ਪਰਾਤ ਦੇ ਵਿੱਚ। ਇਹ ਦੇਖੋ, ਆਹ ਫਰਾਈ ਪੀਨ ਭਾਰਾ ਸੀ ਨਾ, ਇਹ ਤਾਂ ਥੋੜ੍ਹਾ ਜਿਹਾ ਸੇਕ ਲਾ ਮਤਲਬ ਜਿੱਦਾਂ ਨਾਲ ਲੱਗ ਇੱਦਾਂ ਲੱਗਦਾ, ਪਰ ਇਹ ਕੁਛ ਨਹੀਂ ਹੋਇਆ, ਬਚਾਅ ਬਹੁਤ ਵਧੀਆ ਰਿਹਾ ਹੈ। ਉਹ ਮੈਂ ਕੜਛੀ ਛੱਡ ਦਿੱਤੀ ਅਤੇ ਉਹ ਪਰਾਤ ਵੱਲ ਮਤਲਬ ਜਿਹੜਾ ਧਿਆਨ ਦਿੱਤਾ ਗਿਆ ਅਤੇ ਉਹ ਇਸ ਤਰ੍ਹਾਂ ਲੱਗਦਾ ਵੀ ਜਿੱਦਾਂ ਨਾਲ ਲੱਗ ਗਿਆ ਹੁੰਦਾ, ਪਰ ਨਹੀਂ, ਐਸਾ ਕੁਛ ਨਹੀਂ ਆ। ਅਤੇ ਬਹੁਤ ਹੀ ਵਧੀਆ ਮਤਲਬ ਬਣ ਬਣੀ ਹੈ। ਇੰਨੀ ਵਧੀਆ ਮਠਿਆਈ ਬਣਨੀ ਆ ਕਿ ਕੋਈ ਗੱਲ ਨਹੀਂ ਕਰਨ ਵਾਲੀ। ਇਹ ਦੇਖੋ, ਇਹਨੂੰ ਆਪਾਂ ਪੱਧਰੀ ਕਰ ਦੇਵਾਂਗੇ, ਛਿੱਪੀ ਦੇ ਨਾਲ ਹੀ ਪੱਧਰੀ ਕਰ ਦੇਣੀ ਸਾਰੀ। ਥੋੜ੍ਹਾ ਟਾਈਮ ਲੱਗਦਾ ਇਸ ਤਰ੍ਹਾਂ ਮਤਲਬ ਪੱਧਰੀ ਕਰਨ ਦੇ, ਹੋਰ ਕੋਈ ਗੱਲ ਨਹੀਂ ਆ। ਹੁਣ ਆਪਾਂ ਪੱਧਰੀ ਕਰ ਲਈ ਆ। ਹੁਣ ਆਪਾਂ ਇਹਦੇ ਪੀਸ ਇਹਦੇ ਜਿਹੜੇ ਆ ਇਹ ਨਿਸ਼ਾਨ ਲਾ ਦਾਂਗੇ। ਇਹਦੇ ਪੀਸ ਜਿੱਦਾਂ ਬਣਾਉਣੇ ਆ ਉੱਦਾਂ ਆਪਾਂ ਨਿਸ਼ਾਨ ਲਾ ਦੇਵਾਂਗੇ ਸਾਰੇ ਦੇ ਉੱਤੇ ਕਰਦ ਦੇ ਨਾਲ। ਆਹ ਦੇਖੋ, ਜਿੱਦਾਂ ਦਾ ਮਰਜ਼ੀ ਪੀਸ ਆਪਾਂ ਕੱਟ ਸਕਦੇ ਹਾਂ, ਪੀਸ ਆਪਣੇ ਹੱਥ ਵਿੱਚ ਹੀ ਹੁੰਦੇ, ਜਿੱਦਾਂ ਦੇ ਮਰਜ਼ੀ ਕੱਟੋ। ਆਹ ਦੇਖੋ, ਭਾਵੇਂ ਤੁਸੀਂ ਚਨੁਕਰੇ ਕੱਟ ਲਓ, ਚਾਹੇ ਤੁਸੀਂ ਟੇਢੇ ਟੇਢੇ ਕੱਟ ਲਓ, ਉਹ ਆਪਣੇ 'ਤੇ ਹੁੰਦਾ ਡਿਪੈਂਡ ਆਪਾਂ ਕਿੱਦਾਂ ਦੇ ਬਣਾਉਣੇ ਆ। ਮੈਂ ਤਾਂ ਸਿੱਧੇ ਹੀ ਆ ਵੇਖੋ ਬਣਾ ਰਹੀ ਹਾਂ। ਮਠਿਆਈ ਇੱਦਾਂ ਦੀ ਬਹੁਤ ਵਧੀਆ ਬਣਦੀ ਹੈ, ਮੂੰਹ 'ਚ ਹੀ ਘੁਲਦੀ ਜਾਂਦੀ ਇੱਕਦਮ ਮੂੰਹ 'ਚ ਹੀ ਘੁਲਦੀ ਜਾਂਦੀ ਏ ਮਠਿਆਈ, ਬਹੁਤੀ ਟੇਸਟੀ ਬਣਦੀ ਹੈ। ਸਾਡੇ ਘਰ 'ਤੇ ਬਣਦੀ, ਘਰ ਦੀ ਮਠਿਆਈ ਆਪਾਂ ਬਣਾਉਂਦੇ ਆਪੇ ਹੀ, ਆਪਾਂ ਕਦੀ ਬਾਹਰੋਂ ਬਾਜ਼ਾਰੋਂ ਨਹੀਂ ਲੈਣ ਗਏ ਕਦੀ ਮਠਿਆਈ। ਹੁਣ ਆਪਾਂ ਇੱਕ ਇੱਕ ਪੀਸ 'ਤੇ ਇੱਕ ਇੱਕ ਬਦਾਮ ਦਾ ਪੀਸ ਲਾ ਦੇਵਾਂਗੇ ਪਹਿਲਾਂ।
ਇੱਦਾਂ ਹੀ ਬਸ ਸਾਰੇ ਜਿਹੜੇ ਇਹਦੇ ਖਾਨੇ ਆ, ਸਾਰੇ ਪੀਸ ਬਣੇ ਹੋਏ ਆ, ਯਾਨੀ ਕਿ ਉਹ ਆਪਾਂ ਸਾਰੀਆਂ ਨਾਲ ਭਰ ਦੇਵਾਂਗੇ। ਬਦਾਮ ਵੀ ਮੇਰੇ ਥੋੜ੍ਹੇ ਪੈ ਗਏ ਆ, ਹੋਰ ਲਿਆਉਣੇ ਪੈਣੇ ਡੱਬੇ 'ਚੋਂ। ਹੁਣ ਆਪਾਂ ਨਾਲ ਨਾਲ ਤੁਹਾਨੂੰ ਦੱਸਦੀ ਹਾਂ ਮੈਂ, ਆਹ ਵੇਖੋ ਕਾਜੂ ਵੀ ਨਾਲ ਨਾਲ ਇੱਕ ਇੱਕ ਰੱਖਣਾ ਆ। ਇੱਦਾਂ ਹੀ ਬਸ ਜਿੱਦਾਂ ਤੁਹਾਨੂੰ ਦਿਖਾ ਰਹੇ ਆ ਨਾ, ਇੱਕ ਇੱਕ ਬਦਾਮ ਅਤੇ ਇੱਕ ਇੱਕ ਕਾਜੂ ਪੀਸ ਦੇ ਉੱਤੇ ਦੋ ਦੋ ਚੀਜ਼ਾਂ ਰੱਖੀ ਜਾਣੀਆਂ ਬਸ ਇੱਦਾਂ ਹੀ। ਜਿਹਦੇ 'ਤੇ ਬਦਾਮ ਦੇ ਨਾਲ ਕਾਜੂ ਹੈ ਨਹੀਂ, ਉਹ ਵੀ ਰੱਖਣੇ ਪੈਣੇ ਆ। ਜਿਹਦੇ ਬਦਾਮ ਦੇ ਨਾਲ ਕਾਜੂ ਹੈ ਨਹੀਂ, ਉਹ ਵੀ ਰੱਖਣੇ ਪੈਣੇ। ਜਿਹੜੇ ਕਾਜੂਆਂ ਦੇ ਨਾਲ ਬਦਾਮ ਹੈ ਨਹੀਂ, ਉਹ ਵੀ ਰੱਖਣੇ ਪੈਣੇ ਆ। ਇਹ ਸਾਰੀ ਬਰਫੀ ਜਿਹੜੀ ਆ ਭਰ ਦੇਣੀ ਆ ਇਸੇ ਤਰ੍ਹਾਂ ਹੀ। ਸਜਾਵਟ ਵਾਸਤੇ ਆਪਾਂ ਕਰਨ ਡਏ ਆ ਅਤੇ ਨਾਲੇ ਟੇਸਟ ਬਹੁਤ ਵੱਧ ਜਾਂਦਾ ਜੀ ਇਹਦਾ। ਕੋਈ ਮਹਿਮਾਨ ਆਇਆ ਹੋਏ ਘਰ 'ਤੇ ਬਾਹਰੋਂ ਚੀਜ਼ ਲਿਆਉਣ ਦੀ ਜ਼ਰੂਰਤ ਨਹੀਂ ਪੈਂਦੀ, ਆਪੇ ਹੀ ਆਪਾਂ ਘਰ ਹੀ ਤਿਆਰ ਕਰ ਸਕਦੇ ਹਾਂ ਸਭ ਕੁਛ। ਥੋੜ੍ਹੀ ਮਿਹਨਤ ਕਰਨੀ ਪੈਂਦੀ ਆ ਬਸ, ਹੋਰ ਕੁਛ ਨਹੀਂ ਆ। ਹੁਣ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਨਹੀਂ ਲੱਗੀਆਂ ਆਪਾਂ, ਮਤਲਬ ਬਦਾਮ ਦੀਆਂ ਗਿਰੀਆਂ ਘੱਟ ਰਹਿ ਗਈਆਂ ਨੇ, ਕਾਜੂ ਘੱਟ ਰਹਿ ਗਏ ਨੇ, ਉਹ ਆਪਾਂ ਪੂਰੇ ਕਰਾਂਗੇ, ਉਹ ਜ਼ਰੂਰ ਲਾ ਦਾਂਗੇ। ਫੇਰ ਹੀ ਬਰਫੀ ਦਾ ਟੌਰ ਬਣਨਾ, ਫੇਰ ਹੀ ਵਧੀਆ ਬਣਨੀ ਹੈ। ਅਤੇ ਹੁਣ ਆਪਾਂ ਇਹਨੂੰ ਫਰਿੱਜ ਵਿੱਚ ਵੀ ਲਾਉਣਾ ਹੈ। ਦੇਖੋ ਹੁਣ ਮੈਂ ਲਾ ਤਾ ਇਹਨੂੰ ਅਤੇ ਇਹਨੂੰ ਫਰਿੱਜ ਵਿੱਚ ਵੀ ਲਾਇਆ ਅਤੇ ਜੰਮ ਗਈ ਪੂਰੀ ਤਰ੍ਹਾਂ। ਆਹ ਦੇਖੋ ਮੈਂ ਕੱਢੀ ਆ ਬਾਹਰ, ਹੁਣ ਫਰਿੱਜ 'ਚੋਂ ਬਾਹਰ ਆਈ ਆ ਇਹ। ਇਹ ਰਾਤ ਭਰ ਫਰਿੱਜ ਦੇ ਵਿੱਚ ਹੀ ਰਹੀ ਹੈ। ਅਤੇ ਹੁਣ ਆਪਾਂ ਇਹਨੂੰ ਕੱਟਦੇ ਹਾਂ। ਹੁਣ ਕੱਟ ਕੇ ਦੇਖਦੇ ਹਾਂ ਕਿੱਦਾਂ ਦੇ ਪੀਸ ਨਿਕਲਦੇ ਆ। ਅਤੇ ਹੁਣ ਤੁਹਾਡੇ ਸਾਹਮਣੇ ਆਪਾਂ ਲੱਗੇ ਹਾਂ ਕੱਟਣ। ਅਤੇ ਮੈਂ ਤਾਂ ਆ ਮੇਰੇ ਕੋਲ ਹੈਗਾ ਇੱਕ ਪਲਟਾ ਜਿਹਾ, ਮੈਂ ਤਾਂ ਇਹਦੇ ਨਾਲ ਵੀ ਮਦਦ ਲੈ ਰਹੀ ਹਾਂ, ਥੋੜ੍ਹੀ ਕਰਦ ਦੀ ਮਦਦ ਵੀ ਲਵਾਂਗੀ ਮੈਂ, ਕਿਉਂਕਿ ਇੱਕ ਪੀਸ ਹਿਲਾਉਣ ਦੀ ਲੋੜ ਹੁੰਦੀ ਹੈ। ਇੱਕ ਪੀਸ ਹਿਲਾਉਣ ਵਾਸਤੇ ਸਾਨੂੰ ਮਤਲਬ ਇਹੋ ਜਿਹੇ ਤਿੱਖੀਆਂ ਤਿੱਖੀਆਂ ਚੀਜ਼ਾਂ ਦੀ ਲੋੜ ਹੁੰਦੀ ਹੈ। ਜਿਵੇਂ ਆਹ ਦੇਖੋ, ਆਹ ਦੇਖੋ ਇੱਕ ਪੀਸ ਹੀ ਹਿਲਾਉਣ ਡਏ ਆ। ਹੈ ਬਹੁਤ ਵਧੀਆ ਬਣੀ, ਬੜੀ ਫਸਟ ਕਲਾਸ ਵੇਖੋ ਬਣੀ, ਪੂਰਾ ਪੀਸ ਨਿਕਲ ਕੇ ਆਇਆ ਜੇ। ਆਹ ਦੇਖੋ, ਵੈਰੀ ਗੁੱਡ। ਇੱਦਾਂ ਦੀ ਬਰਫੀ ਖਾਓ, ਕਿਉਂ ਨਹੀਂ ਮਜ਼ਾ ਆਏਗਾ। ਦੇਖੋ ਡੱਬਾ ਭਾਵੇਂ ਭਰ ਲਓ, ਲਾਗੇ ਰੱਖਿਆ ਹੋਏ ਤੇ ਡੱਬਾ ਭਾਵੇਂ ਭਰ ਲਓ, ਅਤੇ ਮੂੰਹ ਦੇ ਵਿੱਚ ਹੀ ਖੁਰੇਗੀ ਇੱਕਦਮ। Very good. ਦੇਖੋ ਜੀ ਬਰਫੀ ਦੀ ਰੈਸਪੀ ਦੇਖੋ, ਵੇਸਣ ਦੀ ਅਤੇ ਸੂਜੀ ਦੀ ਬਰਫੀ ਆ ਇਹ। ਇਹ ਦੇਖੋ ਤੁਸੀਂ ਮਹੀਨਾ ਦੋ ਮਹੀਨੇ ਖਾ ਸਕਦੇ ਹੋ ਆਰਾਮ ਨਾਲ। ਅਤੇ ਬਹੁਤ ਹੀ ਵਧੀਆ ਇੱਕ ਚੀਜ਼ ਬਣੀ ਆ, ਬਹੁਤ ਫਸਟ ਕਲਾਸ ਇੱਕ ਚੀਜ਼ ਬਣੀ ਆ। ਹੁਣ ਮੈਂ ਇਹਨੂੰ ਕੱਢ ਕੇ ਅਤੇ ਮੈਂ ਤਾਂ ਇੱਕ ਡੱਬੇ ਦੇ ਵਿੱਚ ਇਹਨੂੰ ਸਾਰਾ ਜਿਹੜੀ ਆ ਬਰਫੀ ਨੂੰ ਇੱਕ ਡੱਬੇ ਪਲਾਸਟਿਕ ਦੇ ਦੇ ਵਿੱਚ ਰੱਖ ਲਵਾਂਗੀ, ਕਿਉਂਕਿ ਮੈਂ ਫਰਿੱਜ ਵਿੱਚ ਲਾਉਣੀ ਆ। ਤੁਹਾਨੂੰ ਆਹ ਵੇਖੋ ਤੋੜ ਕੇ ਵੀ ਵਿਖਾਵਾਂਗੀ ਮੈਂ। ਆਹ ਲਓ, ਕੋਈ ਕਮੀ ਹੈਗੀ ਇਹਦੇ 'ਚ? ਕੋਈ ਕਮੀ ਨਹੀਂ ਰਹੀ।
ਦੇਖੋ, ਉਸੇ ਵੇਲੇ ਹੀ ਪੀਸ ਜੁੜ ਗਿਆ ਤੇ ਉਸੇ ਵੇਲੇ ਹੀ ਟੁੱਟ ਗਿਆ। ਤੇ ਹੁਣ ਮੈਂ ਆਹ ਡੱਬਾ ਜਿਹੜਾ ਇਹਨੂੰ ਫਰਿੱਜ ਦੇ ਵਿੱਚ ਲਾ ਦੇਵਾਂਗੀ ਤੇ ਠੰਡੀ ਠੰਡੀ ਬਰਫੀ ਜਦੋਂ ਮਰਜ਼ੀ ਕੱਢ ਕੇ ਖਾਓ। ਦੇਖੋ, ਵੈਰੀ ਗੁੱਡ ਬਰਫੀ, ਹਲਵਾਈਆਂ ਦੀ ਬਰਫੀ ਨੂੰ ਵੀ ਪਛਾਣ ਕਰਨ ਡਈ ਆ, ਇੰਨੀ ਵਧੀਆ ਬਰਫੀ ਆ। ਬਾਜ਼ਾਰ ਨਾਲੋਂ ਦੀ ਬਰਫੀ ਚੰਗੀ, ਬਾਜ਼ਾਰ ਨਾਲੋਂ ਵੀ ਵਧੀਆ ਬਣੀ ਆ ਇਹ। ਤੁਸੀਂ ਵੀ ਇੱਦਾਂ ਬਣਾਇਆ ਕਰੋ ਤੇ ਇੱਦਾਂ ਖਾਇਆ ਕਰੋ ਜੀ। ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। Good bye.